ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਈਏ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਸਿੱਖਾਂਗੇ। ਮੈਂ ਪੜ੍ਹਾਂਗਾ ਵਚਨ ਜ਼ਬੂਰਾਂ ਦੀ ਪੋਥੀ ਇੱਕ ਸੌ ਅਠਾਈ ਅਧਿਆਇ ਦੀ ਇੱਕ ਆਇਤ। ਲਿਖਿਆ, ਧੰਨ ਹੈ ਹਰੇਕ ਜੋ ਯਹੋਵਾ ਦਾ ਭੈ ਮੰਨਦਾ ਹੈ ਅਤੇ ਉਸ ਦੇ ਰਾਹਾਂ ਉੱਤੇ ਚੱਲਦਾ ਹੈ। ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਏਂਗਾ, ਤੂੰ ਧੰਨ ਹੋਵੇਂਗਾ ਤੇ ਤੇਰਾ ਭਲਾ ਹੋਵੇਗਾ। ਆਮੀਨ, ਹਾਲੇਲੂਇਆ। ਵਚਨ 'ਚ ਲਿਖਿਆ, ਧੰਨ ਹੈ ਹਰੇਕ ਜੋ ਯਹੋਵਾ ਦਾ ਭੈ ਮੰਨਦਾ ਹੈ ਅਤੇ ਉਸ ਦੇ ਰਾਹਾਂ ਉੱਤੇ ਚੱਲਦਾ ਹੈ। ਭੈ ਮੰਨਣ ਦਾ ਮਤਲਬ ਡਰ ਰੱਖਣਾ ਪਰਮੇਸ਼ਰ ਦਾ। ਡਰ ਕਿਸ ਗੱਲ ਦਾ ਰੱਖਣਾ? ਕਿ ਪਰਮੇਸ਼ਰ ਮੈਨੂੰ ਦੇਖ ਰਿਹਾ ਹੈ, ਮੈਂ ਕੋਈ ਬੁਰਾਈ ਨਹੀਂ ਕਰਨੀ, ਮੈਂ ਕਿਸੇ ਨਾਲ ਕੋਈ ਠੱਗੀ ਨਹੀਂ ਕਮਾਉਣੀ, ਕਿਸੇ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਕੁਝ ਪੈਸੇ ਦਿੱਤੇ ਆ ਰੱਖਣ ਦੇ ਲਈ, ਸਾਂਭਣ ਦੇ ਲਈ, ਤਾਂ ਮੈਂ ਉਹਨਾਂ ਨੂੰ ਖਰਚ ਨਹੀਂ ਕਰਨਾ, ਬਲਕਿ ਮੈਂ ਉਹਦੇ ਵਿਸ਼ਵਾਸ ਨੂੰ ਬਣਾਈ ਰੱਖਣਾ, ਕਿਉਂਕਿ ਮੈਂ ਉਸ ਇਨਸਾਨ ਦੇ ਉੱਤੇ ਨਹੀਂ ਬਲਕਿ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਦਾ, ਕਿਉਂਕਿ ਇਨਸਾਨ ਇਨਸਾਨ ਤੋਂ ਲੁਕਾ ਸਕਦਾ, ਛੁਪਾ ਸਕਦਾ, ਠੱਗੀਆਂ ਕਮਾ ਸਕਦਾ, ਪਰਮੇਸ਼ਰ ਤੋਂ ਠੱਗੀ ਨਹੀਂ ਕਮਾ ਸਕਦਾ। ਪਰਮੇਸ਼ਰ ਦੇ ਕੋਲੋਂ ਉਹ ਕੁਝ ਵੀ ਛੁਪਾ ਨਹੀਂ ਸਕਦਾ, ਕਿਉਂਕਿ ਉਹ ਦਿਲਾਂ ਨੂੰ, ਗੁਰਦਿਆਂ ਨੂੰ, ਹਿਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਹੈ। ਇਸ ਲਈ ਜਿਹੜਾ ਪਰਮੇਸ਼ਰ ਦੇ ਭੈ 'ਚ ਰੱਖਦਾ, ਭੈ ਰੱਖਦਾ ਆਪਣੀ ਜ਼ਿੰਦਗੀ 'ਚ, ਕਲਾਮ 'ਚ ਲਿਖਿਆ, ਅਤੇ ਉਸ ਦਿਆਂ ਰਾਹਾਂ ਉੱਤੇ ਚੱਲਦਾ ਹੈ। ਲਿਖਿਆ, ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਏਂਗਾ, ਤੂੰ ਧੰਨ ਹੋਵੇਂਗਾ ਤੇ ਤੇਰਾ ਭਲਾ ਹੋਵੇਗਾ। ਹਾਲੇਲੂਇਆ। ਜੋ ਇਨਸਾਨ ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰਦਾ ਹੈ, ਉਹ ਹੀ ਆਪਣਾ ਭਲਾ ਕਰਵਾਉਂਦਾ ਹੈ, ਦੂਜਿਆਂ ਦੇ ਵਿੱਚੋਂ ਦੀ ਪਰਮੇਸ਼ਰ ਦਾ ਭਲਾ ਕਰਵਾਉਂਦਾ ਹੈ। ਔਰ ਉਹ ਆਪਣੀ ਕਮਾਈ ਜਿਹੜੀ ਕਰ ਰਿਹਾ, ਉਹ ਬੇਫਾਲਤੂ ਖਰਚ ਨਹੀਂ ਹੁੰਦੀ, ਬਲਕਿ ਉਹ ਪਰਮੇਸ਼ਰ ਉਹਦੇ ਆਪਣੇ ਕਾਰੋਬਾਰ ਦੇ ਵਿੱਚ ਵਾਧਾ ਪਾਉਂਦਾ ਹੈ, ਉਸੇ ਕਮਾਈ ਨੂੰ ਆਪਣੇ ਕੰਮਾਂ ਕਾਰਾਂ 'ਚ, ਆਪਣੇ ਪਰਿਵਾਰ ਦੇ ਸਾਂਭ ਸੰਭਾਲ ਵਿੱਚ ਲਗਾਉਂਦਾ ਹੈ, ਉਹ ਬੇਫਾਲਤੂ ਖਰਚ ਨਹੀਂ ਹੁੰਦੀ। ਅੱਗੇ ਲਿਖਿਆ ਹੈ, ਤੇਰੀ ਵਹੁਟੀ ਫਲਦਾਰ ਦਾਖ ਵਾਂਗ ਤੇਰੇ ਘਰ ਦੇ ਅੰਦਰ ਹੋਵੇਗੀ ਅਤੇ ਤੇਰੇ ਬੱਚੇ ਜੈਤੂਨ ਦੇ ਬੂਟਿਆਂ ਵਾਂਗੂ ਤੇਰੀ ਮੇਜ਼ ਦੇ ਆਲੇ ਦੁਆਲੇ ਹੋਣਗੇ। ਵੇਖ, ਉਹ ਮਰਦ ਮੁਬਾਰਕ ਹੋਵੇਗਾ ਜਿਹੜਾ ਯਹੋਵਾ ਦਾ ਭੈ ਮੰਨਦਾ ਹੈ। ਹਾਲੇਲੂਇਆ। ਪਰਮੇਸ਼ਵਰ ਦੇ ਕਲਾਮ 'ਚ ਲਿਖਿਆ, ਉਸੇ ਦੀ ਵਹੁਟੀ, ਯਾਨੀ ਕਿ ਉਹਦੀ ਪਤਨੀ ਫਲਦਾਰ ਹੋਵੇਗੀ। ਲਿਖਿਆ ਫਲਦਾਰ ਦਾਖ ਲਤਾ ਵਾਂਗ ਹੋਵੇਗੀ। ਹਾਲੇਲੂਇਆ। ਫਲਦਾਰ ਯਾਨੀ ਕਿ ਉਹ ਬੱਚਿਆਂ ਦੀ ਆਸ਼ੀਸ਼ ਭਰੀ ਹੋਵੇਗੀ ਔਰ ਉਹਦੀ ਗਰਭ ਬੰਦ ਨਾ ਹੋਵੇਗੀ, ਉਹਦੀ ਗਰਭ ਖੁੱਲੀ ਹੋਵੇਗੀ ਔਰ ਪਰਮੇਸ਼ਵਰ ਉਹਨੂੰ ਬੱਚਿਆਂ ਦੀ ਆਸ਼ੀਸ਼ ਦੇਵੇਗਾ। ਔਰ ਜੋ ਖੁਦਾ ਦੇ ਡਰ ਔਰ ਭੈ 'ਚ ਰਹਿੰਦਾ ਹੈ, ਪਰਮੇਸ਼ਵਰ ਉਹਨੂੰ ਫਲਵੰਤ ਕਰੇਗਾ। ਬੱਚੇ ਉਹਦੇ ਇਰਦ ਗਿਰਦ ਤੁਰਨਗੇ, ਫਿਰਨਗੇ, ਭੱਜਣਗੇ, ਨੱਠਣਗੇ ਔਰ ਪਰਮੇਸ਼ਵਰ ਦੀ ਵਡਿਆਈ ਕਰੇਗਾ। ਕਿਉਂਕਿ ਜਿਹਦੇ ਧੀਆਂ ਪੁੱਤਰਾਂ ਸਭ ਤੋਂ ਵੱਡੀ ਚੀਜ਼, ਜੇਕਰ ਦੁਨੀਆ ਦੇ ਵਿੱਚ ਕੁਝ ਅਨਮੋਲ ਹੈ, ਦੁਨੀਆ ਦੀ ਬਲੇਸਿੰਗ, ਉਹ ਧੀਆਂ ਪੁੱਤਰਾਂ ਦੀ ਹੈ। ਆਮੀਨ, ਹਾਲੇਲੂਇਆ। ਔਰ ਅੱਗੇ ਪੰਜ ਔਰ ਛੇ ਛੇ ਅੱਠ ਲਿਖਿਆ, ਪੰਜ ਔਰ ਛੇ ਅੱਠ, ਯਹੋਵਾ ਸਿਯੋਨ ਤੋਂ ਤੈਨੂੰ ਬਰਕਤ ਦੇਵੇ ਅਤੇ ਤੂੰ ਜੀਵਨ ਭਰ ਯਰੂਸ਼ਲਮ ਦੀ ਭਲਾਈ ਨੂੰ ਵੇਖੇ ਅਤੇ ਆਪਣੇ ਦੋਹਤਰੇ ਪੋਤਰੇ ਵੇਖੇ, ਇਸਰਾਇਲ ਉੱਤੇ ਸਲਾਮਤੀ ਹੋਵੇ। ਆਮੀਨ, ਹਾਲੇਲੂਇਆ। ਆਪਣੇ ਦੋਹਤਰੇ ਪੋਤੇ ਵੇਖੇ, ਲੰਮੀ ਉਮਰ, ਦੇਖੇ ਪਰਮੇਸ਼ਵਰ ਦੇ ਜੀਵਤ ਨਾਂ 'ਚ। ਦੋਹਤਰੇ ਪੋਤਰੇ, ਯਾਨੀ ਕਿ ਆਪਣੀ ਬੇਟੀ ਦੇ ਬੱਚੇ ਵੀ ਜੋ ਵਿਆਹੀ ਜਾਵੇ ਔਰ ਅੱਗੇ ਆਪਣੇ ਬੇਟੇ ਦੇ ਬੱਚੇ ਵੀ, ਉਹਨਾਂ ਨੂੰ ਵੀ ਦੇਖੇ ਔਰ ਆਸ਼ੀਸ਼ਿਤ ਹੋਵੇ, ਯਾਨੀ ਕਿ ਉਹਨਾਂ ਦੀ ਗਰਭਾਂ ਵੀ ਬੰਦ ਨਾ ਹੋਣਗੀਆਂ, ਉਹਨਾਂ ਦੀ ਗਰਭਾਂ ਵੀ ਖੁੱਲੀਆਂ ਹੋਣਗੀਆਂ। ਤੇਰੀ ਬੇਟੇ ਦੀ ਘਰਵਾਲੀ ਦੀ ਗਰਭ ਵੀ ਖੁੱਲੀ ਹੋਵੇਗੀ, ਤੇਰੀ ਬੇਟੀ ਦੀ ਗਰਭ ਵੀ ਖੁੱਲੀ ਹੋਵੇਗੀ, ਉਹ ਜਿਸ ਘਰ ਵਿੱਚ ਜਾਵੇਗੀ ਉੱਥੇ ਵੀ ਆਸ਼ੀਸ਼ ਆਵੇਗੀ। ਆਮੀਨ, ਹਾਲੇਲੂਇਆ। ਪਰ ਇਹ ਸਾਰਾ ਵਚਨ ਕਿਹਨਾਂ ਦੇ ਲਈ ਆ? ਜਿਹੜੇ ਪਰਮੇਸ਼ਰ ਦਾ ਭੈ ਰੱਖਦੇ ਨੇ, ਜਿਹੜੇ ਪਰਮੇਸ਼ਰ ਦਾ ਡਰ ਰੱਖਦੇ ਨੇ ਔਰ ਜਿਹੜੇ ਆਪਣੀ ਬੁੱਧ ਔਰ ਸਮਝ ਤੇ ਘਮੰਡ ਨਹੀਂ ਬਲਕਿ ਪਰਮੇਸ਼ਰ ਤੇ ਘਮੰਡ ਕਰਦੇ ਨੇ ਔਰ ਉਹਦੇ ਰਾਹਾਂ ਉੱਤੇ ਚੱਲਦੇ ਨੇ। ਆਮੀਨ, ਹਾਲੇਲੂਇਆ। ਇਸ ਲਈ ਪਰਮੇਸ਼ਰ ਦੇ ਪਿਆਰਿਓ, ਖੁਦਾ ਸਭ ਨੂੰ ਪਿਆਰ ਕਰਦਾ ਹੈ। ਇਸ ਲਈ ਪਰਮੇਸ਼ਰ ਦੇ ਰਾਹਾਂ ਤੇ ਜੇਕਰ ਤੁਸੀਂ ਚੱਲਦੇ ਹੋ ਤਾਂ ਪਰਮੇਸ਼ਰ ਤੁਹਾਨੂੰ ਉਹ ਸਾਰੀਆਂ ਆਸ਼ੀਸ਼ਾਂ ਦਿੰਦਾ ਹੈ ਜੋ ਇੱਕ ਆਮ ਵਿਅਕਤੀ ਨੂੰ ਪਾਉਣੀਆਂ ਬੜੀਆਂ ਔਖੀਆਂ ਹੈ। ਬੱਚੇ ਹੁੰਦੇ ਪਰ ਬੱਚੇ ਨੂੰ ਬੁੱਧ ਦੇਣੀ ਪਰਮੇਸ਼ਰ ਦੇ ਹੱਥ ਵਿੱਚ ਹੈ। ਆਮੀਨ, ਹਾਲੇਲੂਇਆ। ਔਰ ਮੇਰਾ ਵਿਸ਼ਵਾਸ ਹੈ ਕਿ ਜਦੋਂ ਤੁਸੀਂ ਪਰਮੇਸ਼ਰ ਦਾ ਭੈ ਰੱਖੋਗੇ, ਖੁਦਾ ਤੁਹਾਡੇ ਘਰਾਣੇ ਨੂੰ ਬਰਕਤ ਦੇਵੇਗਾ, ਵਧਾਵੇਗਾ। ਤੁਹਾਡੇ ਬੱਚੇ ਪਰਮੇਸ਼ਰ ਦਾ ਡਰ ਭੈ ਰੱਖਣਗੇ, ਆਪਣੇ ਮਨ ਦੇ ਸ਼ੁਰੂਆਤ ਤੋਂ ਪੈਦਾ ਹੁੰਦਿਆਂ ਤੋਂ ਹੀ ਖੁਦਾ ਦੇ ਨਾਲ ਜੁੜੇ ਰਹਿਣਗੇ ਔਰ ਪਰਮੇਸ਼ਰ ਦੀ ਵੱਡੀ ਸ਼ਾਂਤੀ, ਵੱਡੀ ਆਸ਼ੀਸ਼ ਉਹਨਾਂ ਦੀ ਜ਼ਿੰਦਗੀਆਂ ਚ ਆਵੇਗੀ। ਔਰ ਮੇਰਾ ਵਿਸ਼ਵਾਸ ਇਸ ਵਚਨ ਦੇ ਦੁਆਰਾ ਖੁਦਾ ਤੁਹਾਨੂੰ ਵੱਡੀ ਬਰਕਤ, ਵੱਡੀ ਆਸ਼ੀਸ਼ ਦੇਵੇਗਾ। ਸਾਰਿਆਂ ਨੂੰ ਜੈ ਮਸੀਹ ਦੀ।